ਚੋਣਾਂ ਦਾ ਮਾਹੌਲ ਹੈ ਤੇ ਹਲਕਾ ਸ੍ਰੀ ਖਡੂਰ ਸਾਹਿਬ ਵਾਲਿਆਂ ਲਈ ਇਸ ਨੌਜਵਾਨ ਕੁੜੀ ਨੇ ਅਜਿਹਾ ਗੀਤ ਗਾਇਆ ਕਿ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਇਹ ਗੀਤ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਕੀ ਕਿਹਾ ਗਿਆ ਇਸ ਗੀਤ ਵਿੱਚ, ਤੁਸੀਂ ਵੀ ਧਿਆਨ ਨਾਲ ਜ਼ਰੂਰ ਸੁਣਿਓ ਤੇ ਤੁਹਾਡੇ ਕੀ ਵਿਚਾਰ ਨੇ ਕਮੈਂਟ ਬਾਕਸ ਵਿੱਚ ਸਾਂਝੇ ਜ਼ਰੂਰ ਕਰਿਓ।
ਖਡੂਰ ਸਾਹਿਬ ਵਾਲਿਓ ਜਤਾ ਕੇ ਭੇਜ ਦੋ, ਇੱਕ ਵਾਰੀ ਜ਼ੋਰ ਪੂਰਾ ਲਾ ਕੇ ਭੇਜ ਦੋ। ਖੁਦ ਉੱਤੇ ਤੁਹਾਨੂੰ ਫੇਰ ਮਾਣ ਹੋਊਗਾ, ਲੋਕ ਸਭਾ ਦੀ ਏ ਭਾਊ ਸ਼ਾਨ ਹੋਊਗਾ, ਲੋਕ ਸਭਾ ਦੀ ਏ ਭਾਊ ਸ਼ਾਨ ਹੋਊਗਾ। ਕੌਮ ਦੇ ਜੋ ਮਸਲੇ ਨਿਬੇੜੇ ਜਾਣਗੇ, ਦੋਗਲੇ ਨਾ ਮੋੜ ਕੇ ਸਹੇੜੇ ਜਾਣਗੇ। ਕੌਮ ਦੇ ਜੋ ਮਸਲੇ ਨਿਬੇੜੇ ਜਾਣਗੇ, ਦੋਗਲੇ ਨਾ ਮੋੜ ਕੇ ਸਹੇੜੇ ਜਾਣਗੇ। 27 ਵਿੱਚ ਸੀਐਮ ਐਲਾਨ ਹੋਊਗਾ, ਲੋਕ ਸਭਾ ਦੀ ਏ ਭਾਊ ਸ਼ਾਨ ਹੋਊਗਾ, ਲੋਕ ਸਭਾ ਦੀ ਏ ਭਾਊ ਸ਼ਾਨ ਹੋਊਗਾ। ਅੱਖ ਵਿੱਚ ਅੱਖ ਫੇਰ ਪਾਉਣ ਵਾਲੇ ਨੂੰ, ਐਨਐਸਏ ਯੋਧਿਆਂ ਤੇ ਲਾਉਣ ਵਾਲੇ ਨੂੰ, ਜ਼ਮਾਨਤਾਂ ਜ਼ਬਤ ਸਨਮਾਨ ਹੋਊਗਾ, ਲੋਕ ਸਭਾ ਦੀ ਏ ਭਾਊ ਸ਼ਾਨ ਹੋਊਗਾ, ਲੋਕ ਸਭਾ ਦੀ ਏ ਭਾਊ ਸ਼ਾਨ ਹੋਊਗਾ। ਸਾਰਾ ਹੀ Punjab ਪੁਕਾਰੇ ਖਾਲਸਾ, ਲੱਖੀ ਫੇਰ ਬਣੂ ਸਰਕਾਰੇ ਖਾਲਸਾ। ਬਾਜ ਗੁਰੂ ਵਾਲਾ ਕੌਮ ਦਾ ਨਿਸ਼ਾਨ ਹੋਊਗਾ, ਲੋਕ ਸਭਾ ਦੀ ਏ ਭਾਊ ਸ਼ਾਨ ਹੋਊਗਾ, ਲੋਕ ਸਭਾ ਦੀ ਏ ਭਾਊ ਸ਼ਾਨ ਹੋਊਗਾ, ਲੋਕ ਸਭਾ ਦੀ ਏ ਭਾਊ ਸ਼ਾਨ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।